ਹਾਂਜੀ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈਣ ਆਏ ਸੀ ਆਪਣੀ ਲੱਜੋ ਦੇ ਲਈ ਭੱਸੀ ਤੇ ਤਲੇ ਕਰਾਂਗੇ ਆਪਾਂ ਕੱਚਾ। ਤੇ ਆਜੋ ਆਪਾਂ ਤੁਹਾਨੂੰ ਹੁਣ ਭੱਸੀ ਲੈ ਕੇ ਸਾਰਾ ਲੱਦ ਕੇ ਟੈਂਪੂ ਫਿਰ। ਹਾਂਜੀ ਦੋਸਤੋ, ਤੇ ਆਪਾਂ ਹੁਣ ਬਣਾ ਰਹੇ ਹਾਂ ਪੌੜੀ ਉੱਪਰ ਚੜ੍ਹਨ ਦੇ ਲਈ, ਬਹੁਤ ਡੂੰਘਾ ਇਹ, ਉੱਥੋਂ ਲੈਣੀ ਆਪਾਂ ਭਰ ਕੇ ਸਾਰੀ ਭੱਸੀ। ਤੇ ਇੱਥੋਂ ਬਣਾ ਰਹੇ ਹਾਂ ਕਿਉਂਕਿ ਮਿੱਟੀ ਇਹ ਉਹ ਹੁੰਦੀ ਹੈ, ਧਿਸਲਦੀ ਹੈ, ਰੇਤੇ ਵਰਗੀ ਹੁੰਦੀ ਹੈ। ਤੇ ਹੁਣ ਇਹਨੂੰ ਬਣਾ ਕੇ ਫਿਰ ਤੁਹਾਨੂੰ ਮਿਲਦੇ ਆ। ਬਹੁਤ ਸੰਘਰਸ਼ ਕਰਨਾ ਪੈ ਰਿਹਾ ਸਾਨੂੰ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਹਾਂਜੀ ਦੋਸਤੋ, ਤੇ ਆਪਾਂ ਨੂੰ ਵੇਖੋ ਟਿੱਬੇ ਚੜ੍ਹਨੇ ਪੈਂਦੇ ਆ ਇਸ ਤਰ੍ਹਾਂ। ਇਹ ਸ਼ੌਕ ਪਾਲਣੇ ਫਿਰ ਸੌਖੇ ਨਹੀਂ ਹੈਗੇ। ਤੇ ਜ਼ੋਰ ਲੱਗਿਆ ਪਿਆ ਫੁੱਲ ਹੁਣ, ਤੇ ਬਸ ਥੱਲੇ ਭਰਦੇ ਆ ਇਹ ਤਸਲੇ, ਤੇ ਭਰਦੇ ਆ ਹੁਣ, ਪਾ ਦਿੰਦੇ ਆ। ਸੌਖੀ ਗੱਲ ਨਹੀਂ। ਤੇ ਫਿਰ ਐਂ ਭਰ ਭਰ ਕੇ ਤਸਲੇ ਟੈਂਪੂ ਦੇ ਵਿੱਚ ਲੱਦੀ ਜਾਂਦੇ ਆ। ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਟੈਂਪੂ ਭਰ ਕੇ, ਤੇ ਜ਼ੋਰ ਲੱਗਿਆ ਪਿਆ ਪੂਰਾ ਸਾਡਾ। ਤੇ ਮਿਲਦੇ ਆ ਹੁਣ ਥੋੜ੍ਹੀ ਦੇਰ ਤੱਕ ਤੁਹਾਨੂੰ। ਤੇ ਹਾਂਜੀ ਦੋਸਤੋ, ਸਾਡਾ ਅੱਜ ਸੀਗਾ ਸੰਡੇ, ਤੇ ਸੰਡੇ ਅੱਜ ਆਪਾਂ ਰੱਜੋ ਦੇ ਨਾਮ ਕਰਤਾ। ਤੇ ਸਾਨੂੰ ਸਕੂਲ ਦੇ ਵਿੱਚ ਵੀ ਜਾਣਾ ਹੁੰਦਾ ਤੇ ਅਖਾੜੇ ਦੇ ਵਿੱਚ ਵੀ, ਤੇ ਅੱਜ ਰੈਸਟ ਸੀਗੀ ਸੰਡੇ ਦੀ, ਤੇ ਆਪਾਂ ਅੱਜ ਰੱਜੋ ਦੇ ਨਾਮ ਕਰਤਾ। ਤੇ ਤਲੇ ਉਹਦੇ ਕਰਾਂਗੇ ਹੁਣ, ਬਣਾਵਾਂਗੇ ਬੈੱਡ ਪੂਰਾ ਭੱਸੀ ਦਾ, ਤੇ ਤੁਹਾਨੂੰ ਦਿਖਾਉਂਦੇ ਆ ਅੱਗੇ। ਸਾਡੇ ਨਾਲ ਜੁੜੇ ਰਹੋ ਵੀਡੀਓ, ਸਾਡੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਲਈ ਇੰਨੀ ਮਿਹਨਤ ਕਰਦੇ ਆ, ਵਲੋਗ ਬਣਾਉਂਦੇ ਆ। ਤੇ ਆਜੋ ਅੱਗੇ ਤੁਹਾਨੂੰ ਦਿਖਾਉਂਦੇ ਆ। ਹਾਂਜੀ ਦੋਸਤੋ, ਤੇ ਆਪਾਂ ਹੁਣ ਗੇਰਨ ਲੱਗੇ ਆ ਤਲੇ ਕਲੀ। ਪਹਿਲਾਂ ਆਪਾਂ ਸਾਰੇ ਦੀ ਸਫਾਈ ਕਰ ਲਈ ਤੇ ਹੁਣ ਕਲੀ ਇਸ ਕਰਕੇ ਗੇਰਦੇ ਆ ਵੀ ਜੋ ਕੀਟਾਣੂ ਹੁੰਦਾ, ਜਿਵੇਂ ਜਰਮਸ ਜੁਮਸ ਹੁੰਦੇ ਆ, ਇਹ ਸਾਰੇ ਕਲੀ ਨਾਲ ਮਰ ਜਾਂਦੇ ਆ। ਤੇ ਤੁਸੀਂ ਆਪਣੇ ਫਾਰਮਾਂ ਦੇ ਜਿਵੇਂ ਗੇਟ ਵਾਲੇ ਪਾਸੇ ਵੀ ਗੇਰਿਆ ਕਰੋ ਤੇ ਜਾਨਵਰਾਂ ਤਲੇ ਵੀ ਗੇਰਨੀ ਚਾਹੀਦੀ ਹੈ। ਇਹਦੇ ਨਾਲ ਕੋਈ ਬਿਮਾਰੀ ਵੀ ਨਹੀਂ ਆਉਂਦੀ ਜਾਨਵਰਾਂ 'ਚ ਤੇ ਸਾਰਾ ਸਾਫ਼ ਹੋ ਜਾਂਦਾ। ਤੇ ਹੁਣ ਆਪਾਂ ਗੇਰਨ ਲੱਗੇ ਆ ਇਸ ਲੋਟ, ਤੁਹਾਨੂੰ ਦਿਖਾਉਂਦੇ ਆ। ਆਹ ਕਲੀ ਹੈ ਜੀ, ਤੇ ਇਹਨੂੰ ਘੇਰ ਘੇਰ ਕੇ ਮਾਰ ਦੇਣਾ, ਉੱਪਰ ਇਹਦੇ ਗਿਰ ਜਾਣੀ ਹੈ ਭੱਸੀ। ਤੇ ਹੁਣ ਤੁਹਾਨੂੰ ਭੱਸੀ ਦਿਖਾਉਂਦੇ ਆ ਜਿਹੜੀ ਅਸੀਂ ਲੈ ਆਏ ਹਾਂ। ਆਪਾਂ ਗੇਰਤੀ ਹੁਣ ਤਲੇ ਕਲੀ ਤੇ ਹੁਣ ਗੇਰਾਂਗੇ ਭੱਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਭੱਸੀ ਗੇਰਦੇ ਵੇ ਆ। ਭੱਸੀ ਭਰ ਕੇ ਤੇ ਇਹੋ ਜਿਹੇ ਹੋਰ ਵੀ ਲਿਆਵਾਂਗੇ ਤੇ ਤੁਹਾਨੂੰ ਦਿਖਾਈ ਜਾਂਗੇ। ਸਾਡੇ ਵਲੋਗ ਨਾਲ ਜੁੜੇ ਲਿਓ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਤੇ ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਦੂਜਾ ਗੇੜਾ ਲਾਉਣ ਦੇ ਲਈ ਤੇ ਹੁਣ ਲੈ ਕੇ ਜਾਵਾਂਗੇ ਭੱਸੀ। ਹਾਂਜੀ ਦੋਸਤੋ, ਤੇ ਇਸ ਨੇ ਕਰਾਈ ਸਾਡੀ ਬੱਸ ਚੜ੍ਹਾਈ ਨੇ, ਬਹੁਤ ਔਖੀ ਚੜ੍ਹਨੀ ਹੈ ਇਹ। ਤੇ ਹੁਣ ਆਪਾਂ ਲੈ ਕੇ ਪਹੁੰਚ ਗਏ ਘਰੇ, ਹੁਣ ਉਤਾਰਾਂਗੇ ਇਹਨੂੰ ਤੇ ਦੂਜਾ ਗੇੜਾ ਇਹ ਆਪਣਾ। ਹਾਂਜੀ ਦੋਸਤੋ, ਤੇ ਹੁਣ ਆਪਾਂ ਛੱਡਤੀ ਆਪਣੀ ਲੱਜੋ ਖੁੱਲ੍ਹੀ ਤੇ ਸਾਰਾ ਕੰਪਲੀਟ ਹੋ ਗਿਆ। ਬਾਂਸ ਬੂੰਸ ਵੀ ਲਾਤੇ ਤੇ ਤਲੇ ਆਪਾਂ ਨੇ ਲਾ ਤੀਆਂ ਇੱਟਾਂ ਵੀ ਭੱਸੀ ਨਹੀਂ ਬਾਹਰ ਆਵੇ, ਤੇ ਉੱਪਰ ਗੇਰਤੀ ਕਲੀ ਤੇ ਸਾਰੀ ਭੱਸੀ ਵਿਛਾਤੀ। ਤੇ ਹੁਣ ਇਹਦਾ ਬੈੱਡ ਬਣ ਗਿਆ। ਹੁਣ ਆਰਾਮ ਨਾਲ ਇਹ ਖੇਲੂ ਕੁੱਦੂਗੀ। ਤੁਸੀਂ ਵੀ ਆਹ ਕਰਿਆ ਕਰੋ, ਭੱਸੀ ਭੁੱਸੀ ਗੇਰ ਕੇ ਰੱਖਿਆ ਕਰੋ। ਭੱਸੀ ਦੇ ਬਹੁਤ ਫਾਇਦੇ ਆ। ਇੱਕ ਤਾਂ ਇਹ ਜੰਮਦੀ ਨਹੀਂ ਹੈਗੀ, ਜਿਵੇਂ ਆਪਣੀ ਆਮ ਮਿੱਟੀ ਹੁੰਦੀ ਹੈ, ਇਹ ਜੰਮ ਜਾਂਦੀ ਹੈ ਪਿਸ਼ਾਬ ਕਰੇ ਤੋਂ, ਤਾਂ ਇਹ ਜੰਮਦੀ ਨਹੀਂ ਹੈਗੀ, ਸੁੱਕ ਛੇਤੀ ਜਾਂਦੀ ਹੈ ਤੇ ਇਹ ਆਰਾਮਦਾਰ ਆ। ਜ਼ਰੂਰ ਗੇਰਿਆ ਕਰੋ, ਕਲੀ ਜ਼ਰੂਰ ਗੇਰਿਆ ਕਰੋ ਆਪਣੇ ਫਾਰਮਾਂ ਦੇ ਬਾਹਰ। ਤੇ ਉਮੀਦ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ।